ਦੋਸਤੋ ਹਰ ਇੱਕ ਆਮ ਬੰਦੇ ਦੇ ਵਿੱਚ ਵੀ ਕੋਈ ਨਾ ਕੋਈ ਖਾਸ ਗੁਣ ਜ਼ਰੂਰ ਹੁੰਦਾ ਹੈ। ਆ ਨਿੱਕੇ ਜਿਹੇ ਬੱਚੇ ਦੇ ਵਿੱਚ ਅਜਿਹਾ ਕਲਾਕਾਰੀ ਵਾਲਾ ਗੁਣ ਹੈ ਕਿ ਜਿਸ ਨੇ ਵੱਡੇ-ਵੱਡੇ ਸਿੰਗਰਾਂ ਨੂੰ ਵੀ ਪਿੱਛੇ ਛੱਡ ਦਿੱਤਾ ਹੈ। ਜੀ ਹਾਂ ਲੋਹੜੀ ਦੇ ਮੌਕੇ ਤੇ ਸਰਪੰਚ ਨੂੰ ਅਜਿਹਾ ਗੀਤ ਸੁਣਾਇਆ ਜਿਸ ਦੇ ਕਰਕੇ ਹੀ ਇੰਟਰਨੈਟ ਦੇ ਵਾਇਰਲ ਹੋ ਗਿਆ। ਜੀ ਹਾਂ ਦੋਸਤੋ ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰਕੇ ਸ਼ੇਅਰ ਜ਼ਰੂਰ ਕਰ ਦੇਣਾ ਤਾਂ ਜੋ ਹੋ ਸਕੇ ਇਸ ਬੱਚੇ ਦੀ ਕਿਸਮਤ ਵੀ ਬਦਲ ਜਾਵੇ। ਸਹਾਰੀਆਂ ਤੈਨੂੰ ਪਾਈਆਂ ਵਾ ਛੱਡੀਆਂ ਤੇਰੇ ਨਾਂ ਦੀਆਂ ਲਾਈਆਂ ਮੋੜਾ ਟੋਕ ਠੋਕ ਤੇ ਮਾਈਆਂ ਤਰ੍ਹਾਂ ਨਿਸ਼ਾਨੀ ਕੈਂਚੀ ਦਾ ਜਾ ਜਨੂ ਵੇਦਾ ਕੀ ਹੋਇਆ ਤੇਰੀ ਸਰਪੰਚੀ ਦਾ ਹਾ ਪਹਿਲਾ ਕੋਠਾ ਤੇਰਾ ਪੋ ਵਾਇਣ ਦੂਜਾ ਬਾਥਰੂਮ ਬਣਵਾਇਆ ਪਹਿਲਾ ਕੋਠਾ ਤੇਰਾ ਪੋ ਵਾਇਆ ਨੇ ਦੂਜਾ ਬਾਥਰੂਮ ਬਣਵਾਇਆ ਤੇ じゃ ਕਰਜ਼ਾ ਪਾਸ ਕਰਾਇਆ ਨਹੀਂ ਪੂਰਾ 6000 ਕੁਰੇ ਬਿਨਾ ਗੱਲ ਤੋਂ ਥਾਨੇ ਨਾਲ ਸਰਪੰਚ ਨੂੰ ਮਾਰ ਕੋਰੇ ਹਾ ਬਿਨਾ ਗੱਲ ਤੋਂ ਥਾਨੇ ਨਾਲ ਸਰਪੰਚ ਨੂੰ ਮਾਰ ਕੋਰੇ ਅਟਾ ਬੋਟਾ ਵਿੱਚੋਂ ਸਾਡੀ ਇੱਕ ਗਈ ਨਾ ਪਾਸੇ ਵੇ ਚੱਲ ਰਦੇ ਰੱਟੇ ਫੜ ਕੇ ਮੁੰਡੇ ਗੰਦਾਸੇ ਵੇ ਮੋਟਾਂ ਦੇ ਵਿੱਚ ਸੜ ਪਾਟ ਗਿਆ ਸਾਡੇ ਰਿੰਪੀ ਦਾ ਜਦ ਤਾਨੂੰ ਮੈਦਾ ਕੀ ਹੋਇਆ ਤੇਰੀ ਸਰਪੰਚੀ ਦਾ ਜਦ ਤਾਨੂੰ ਮੈਦਾ ਕੀ ਹੋਇਆ ਤੇਰੀ ਸਰਪੰਚੀ ਦਾ ਤੇਲ ਮਿੱਟੀ ਦੀ ਤੈਨੂੰ ਮਿਲਦਾ ਨਾਲੇ ਦਾਲ ਤੇ ਦਾਣੇ ਘਰ ਵਾਲਾ ਤੇਰਾ ਸੁੱਤਾ ਰਿੰਦਾ ਰੱਖ ਕੇ ਬਾਸ ਰਾਂਰੇ ਤੇਲ ਮਿੱਟੀ ਦਾ ਤੈਨੂੰ ਮਿਲਦਾ ਨਾਲੇ ਦਾਲ ਤੇ ਦਾਣੇ ਘਰ ਵਾਲਾ ਰੱਖ ਕੇ ਮਾਂ ਸੁਰਾਣੇ ਖਾਕਾ ਬਾਦਲ ਦਾ ਸ਼ੋਲੇ ਨਿੱਤਰਾ ਵੱਧ ਗਿਆ ਭਾਰ ਕੋਰੇ ਬਿਨਾ ਗੱਲ ਤੋਂ ਤਾਨੇ ਨਾ ਸਰਪੰਚ ਨੂੰ ਮਾਰ ਕੋਰੇ ਹਾਂ ਬਿਨਾ ਗੱਲ ਤੋਂ ਤਾਨੇ ਨਾ ਸਰਪੰਚ ਨੂੰ